ਹਾਂਜੀ, welcome ਹੈ ਸਾਰਿਆਂ ਦਾ ਵੀਡੀਓ ਦੇ ਵਿੱਚ। ਸੋ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ, ਸਭ ਨੂੰ ਮਤਲਬ ਇਹ ਜਿਹੜਾ ਹੈਗਾ ਨੋਟਿਸ ਮਿਲ ਚੁੱਕਿਆ ਕਿ ਆਪਾਂ 17 september ਤੋਂ 17 ਅਕਤੂਬਰ ਤੱਕ ਪੋਸ਼ਣ ਮਾਹ ਜਿਹੜਾ ਹੈਗਾ ਬਣਾਉਣਾ ਹੈ। ਸੋ ਅੱਜ ਦਿਨ ਬੁੱਧਵਾਰ, ਤਰੀਕ 17 september ਮਹੀਨਾ, ਸਾਲ 2025 ਨੂੰ ਆਪਣੀਆਂ ਕਿਹੜੀਆਂ-ਕਿਹੜੀਆਂ ਐਕਟੀਵਿਟੀਜ਼ ਨੇ ਜਿਹੜੀਆਂ ਆਪਾਂ ਕਰਨੀਆਂ ਨੇ। ਸਭ ਤੋਂ ਪਹਿਲਾਂ ਤਾਂ ਦੇਖੋ ਤੁਸੀਂ ਐਕਟੀਵਿਟੀਜ਼ ਕਿਵੇਂ ਕਰਨੀਆਂ ਨੇ। ਸੈਂਟਰ ਦੇ ਵਿੱਚ ਲਾਭਪਾਤਰੀ ਬੁਲਾ ਕੇ ਫਿਰ ਇਹ ਐਕਟੀਵਿਟੀਜ਼ ਪਰਫੋਰਮ ਕਰਨੀਆਂ ਨੇ। ਸਭ ਤੋਂ ਪਹਿਲੀ ਐਕਟੀਵਿਟੀ ਹੈ ਸਹੁੰ ਚੁੱਕ ਸਮਾਗਮ। ਸਹੁੰ ਕਰਨਾ, ਸ਼ਪਥ ਲੈਣੀ ਹੈ ਪੋਸ਼ਣ ਮਾਹ ਦੀ ਕਿ ਅਸੀਂ ਇਹ 'ਚ ਇਨਵੋਲਵ ਹੋਵਾਂਗੇ ਪੂਰੀ ਤਰ੍ਹਾਂ ਔਰ ਇਹਨੂੰ ਵਧੀਆ ਤਰੀਕੇ ਨਾਲ ਜਿਹੜਾ ਹੈਗਾ ਮਨਾਇਆ ਜਾਊਗਾ। ਫਿਰ ਹੈ ਆਂਗਣਵਾੜੀ ਸੈਂਟਰਾਂ ਵਿੱਚ, ਨੰਬਰ 2 ਤੇ ਆਂਗਣਵਾੜੀ ਸੈਂਟਰ ਵਿੱਚ ਗਰਭਵਤੀ ਔਰਤਾਂ ਤੇ ਦੁੱਧ ਚੁੰਘਾਉਣ ਵਾਲੀਆਂ ਮਾਵਾਂ ਲਈ infant young child feeding counselling session। ਉਹੀ ਮਾਵਾਂ ਨੂੰ ਬ੍ਰੈਸਟ ਫੀਡਿੰਗ ਬਾਰੇ ਨੌਲੇਜ ਦੇਣੀ, ਬੱਚੇ ਨੂੰ ਫੀਡ ਕਿਵੇਂ ਪਿਲਾਉਣੀ ਹੈ, ਕਿੰਨਾ ਟਾਈਮ ਪਿਲਾਉਣੀ ਹੈ, ਜਿਹੜਾ ਕਿ ਬੱਚੇ ਲਈ ਜਿਹੜਾ ਹੈਗਾ ਕਿਵੇਂ ਡਾਈਟ ਲੈਣੀ ਹੈ ਜਿਹੜੇ ਬੱਚਿਆਂ ਨੂੰ ਨਿਊਟ੍ਰੀਸ਼ਨ ਦੇਵੇ। ਉਸ ਤੋਂ ਬਾਅਦ ਪੌਸ਼ਟਿਕ ਪੂਰਕ ਭੋਜਨ ਲਈ ਮੁਕਾਬਲੇ। ਉਸ ਤੋਂ ਬਾਅਦ ਕੀ ਕਰਨਾ? ਨਿਊਟ੍ਰੀਸ਼ੀਅਸ ਜਿਹੜੀਆਂ ਹੈਗੀਆਂ ਨੇ ਆਈਟਮਸ ਰੈਡੀ ਕਰਨੀਆਂ ਨੇ। ਮਤਲਬ ਮਾਵਾਂ ਨੂੰ ਕਹਿਣਾ ਕਿ ਤੁਸੀਂ ਘਰੋਂ ਵਧੀਆ ਵਧੀਆ ਪਕਵਾਨ ਬਣਾ ਕੇ ਲਿਆਉਣੇ ਹੈ, ਠੀਕ ਹੈ, ਜੋ ਅਤੇ ਉਹਨਾਂ ਦੇ ਮੁਕਾਬਲੇ ਕਰਾਉਣੇ ਆ, ਕੰਪੀਟੀਸ਼ਨ ਕਰਵਾਉਣੇ ਆ। ਔਰ ਇਹ ਐਕਟੀਵਿਟੀਜ਼ ਦੀ ਸਾਰਿਆਂ ਨੇ ਆਪਦੇ ਰਜਿਸਟਰ 'ਤੇ ਕਾਰਵਾਈ ਵੀ ਜ਼ਰੂਰ ਪਾਉਣੀ ਹੈ ਔਰ ਇਹਦੀਆਂ ਪਰ ਸੈਂਟਰ 5-5 ਐਂਟਰੀਜ਼ ਹੈ ਜਿਹੜੀਆਂ ਉਹ ਜ਼ਰੂਰ ਕਰਿਓ, ਠੀਕ ਹੈ ਨਾ? ਮਤਲਬ ਐਂਟਰੀਜ਼ ਕਰਨੀਆਂ ਲਾਜ਼ਮੀ ਨੇ, ਤਾਂ ਹੀ ਸ਼ੋਅ ਹੋਊਗਾ ਕਿ ਤੁਸੀਂ ਇਹ ਬਣਾਇਆ ਡੇ। ਸਭ ਨੇ ਕਰਨੀਆਂ ਨੇ ਐਂਟਰੀਜ਼, ਕਿਉਂਕਿ ਇਕੱਲੇ ਇਕੱਲੇ ਸੈਂਟਰ ਦੀ ਜਿਹੜੀ ਹੈਗੀ ਆ ਮੋਨੀਟਰਿੰਗ ਹੁੰਦੀ ਹੈ, ਠੀਕ ਹੈ ਜੀ। ਸੋ ਕਾਰਵਾਈ ਵੀ ਸਭ ਨੇ ਜ਼ਰੂਰ ਪਾਉਣੀ ਹੈ। ਸੋ ਰੈਗੂਲਰ ਜਿਹੜਾ ਹੈਗਾ ਤੁਹਾਨੂੰ ਦੱਸ ਦਿੱਤਾ ਜਾਵੇਗਾ। Thank you ਜੀ।